ਠੰਡੇ ਬੁਰਜ 'ਚ ਬੈਠੀ ਮਾਤਾ ਵੇਖਦੀ ਏ ਲਾਲਾਂ ਨੂੰ, ਜ਼ੋਰਾਵਰ ਫਤਿਹ ਸਿੰਘ ਨਿੱਕੇ ਨਿੱਕੇ ਬਾਲਾਂ ਨੂੰ। ਕੰਧ ਜ਼ਾਲਮਾਂ ਉਸਾਰੀ, ਤੱਕ ਗੋਡਿਆਂ ਤੋਂ ਉੱਚੀ, ਖੂਨ ਪਿਆ ਚੋਵੇ, ਹੁਕਮ ਸੁਣਾਇਆ ਸੂਬੇ ਨੇ, ਚਿਣੇ ਜਾਣਗੇ ਨੀਹਾਂ ਵਿੱਚ ਬਾਲ ਦੋਵੇਂ। ਕਹਿੰਦੇ ਖੇਡਣ ਦੀਆਂ ਉਮਰਾਂ ਸੀ, ਇਤਿਹਾਸ ਰਚ ਗਏ ਨੇ ਸਾਡੇ ਸਾਹਿਬਜ਼ਾਦੇ। ਪਰਮਾਤਮਾ ਨੇ ਸਿਖਾ ਦਿੱਤਾ ਜ਼ਿੰਦਗੀ ਜਿਉਣ ਦਾ ਸਲੀਕਾ, ਕਿ ਇਹਨਾਂ ਤੋਂ ਅਸੀਂ ਸਿੱਖ ਲਈਏ ਕਿ ਹਾਂ, ਜ਼ਿੰਦਗੀ ਕਿਵੇਂ ਜਿਉਣੀ ਦੀ ਆ। ਹੌਸਲੇ ਬੁਲੰਦ ਸੀ ਸਾਹਿਬਜ਼ਾਦਿਆਂ ਦੇ, ਕਸਰ ਨਹੀਂ ਸੀ ਛੱਡੀ ਦੁਸ਼ਮਣਾਂ ਨੇ ਭੁੱਖੇ ਰੱਖਣ ਦੀ। ਦੁੱਧ ਛਕਾਉਣ ਵਾਲੇ ਦਾ ਜ਼ਮੀਰ ਸਦਾ ਜਾਗਦਾ ਸੀ ਬਾਬਾ ਮੋਤੀ ਰਾਮ ਮਹਿਰਾ ਜੀ ਦਾ। ਇੱਥੋਂ ਪਤਾ ਲੱਗਦਾ ਕਿ ਅਸੀਂ ਆਪਣੇ ਗੁਰੂ ਨੂੰ ਕਿੰਨਾ ਕੁ ਪਿਆਰ ਕਰਦੇ ਹਾਂ। 1 ਲੱਖ ਤੋਂ ਵੱਧ ਕੇ ਟਰੈਕਟਰ ਟਰਾਲੀ ਤੇ ਕਰੋੜਾਂ ਦੇ ਹਿਸਾਬ ਨਾਲ ਦੇਖੋ, ਸਾਧ ਸੰਗਤ ਜੀ ਸਾਰੀ ਦਰਸ਼ਨ ਦੀਦਾਰੇ ਕਰਨ ਗਈ ਫਤਿਹਗੜ੍ਹ ਸਾਹਿਬ। ਸਭ ਸੇਵਾ ਵਿੱਚ ਹਾਜ਼ਰ ਨੇ। ਪਰਮਾਤਮਾ ਉਹਨਾਂ ਨੂੰ ਬੁਲਾਉਂਦਾ ਜਿਨ੍ਹਾਂ ਦੇ ਕਰਮਾਂ ਵਿੱਚ ਹੁੰਦੀ ਆ ਸੇਵਾ। ਇੱਥੋਂ ਪਤਾ ਲੱਗਦਾ ਸਭ ਆਪਣੇ ਗੁਰੂ ਨੂੰ ਕਿੰਨਾ ਪਿਆਰ ਕਰਦੇ ਨੇ। ਤੁਸੀਂ ਦੇਖ ਸਕਦੇ ਹੋ।